ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਸਿਰਫ ਤੁਹਾਡੇ ਨੂੰ ਅਪਡੇਟ ਦੇਣ ਲਈ ਆ, ਕਿਉਂਕਿ ਤੁਹਾਡੇ ਬਹੁਤ ਸਾਰਿਆਂ ਦੇ ਮੈਸੇਜ ਆ ਰਹੇ ਸੀ, ਕਾਲ ਆ ਰਹੇ ਸੀ ਕਿ ਤੁਹਾਡੀ ਵੀਡੀਓ ਨਹੀਂ ਆ ਰਹੀ ਤੇ ਬਹੁਤ ਕਸਟਮਰ ਦੀਆਂ ਪੇਮੈਂਟ ਵਗੈਰਾ ਆਈਆਂ ਹੋਈਆਂ ਸੀਗੀਆਂ ਤੇ ਅਸੀਂ ਨਹੀਂ ਡਿਸਪੈਚ ਕਰਾ ਸਕੇ ਸੀ ਤੁਹਾਡੇ ਆਰਡਰ ਕੁਛ, ਕਿਉਂਕਿ ਫਿਲਹਾਲ ਮਾਈਂਡ ਉਸ ਕੰਡੀਸ਼ਨ ਦੇ ਵਿੱਚ ਨਹੀਂ ਹੈਗਾ ਕਿ ਤੁਹਾਡੇ ਨਾਲ ਕੁਛ ਸ਼ੇਅਰ ਕੀਤਾ ਜਾਵੇ। ਪਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੇਟ ਕੀਤਾ। ਬਹੁਤ ਲੋਕਾਂ ਦੀ ਪੇਮੈਂਟ ਆਈਆਂ ਹੋਈਆਂ ਸੀ ਤੇ ਜਦੋਂ ਉਹਨਾਂ ਨੂੰ ਮੈਂ ਆਪਣੀ ਪ੍ਰੋਬਲਮ ਦੱਸੀ ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਦੋਂ ਤੁਹਾਨੂੰ ਲੱਗਿਆ ਕਿ ਤੁਸੀਂ ਡਿਸਪੈਚ ਕਰਵਾ ਸਕਦੇ ਹੋ ਤਾਂ ਤੁਸੀਂ ਕਰਵਾ ਦਿਓ। ਤਾਂ ਜੀ ਆਪਾਂ ਕਰਵਾ ਦਾਂਗੇ ਹੁਣ। ਤੇ thank you ਕਿ ਤੁਸੀਂ ਇੰਨਾ ਇੰਤਜ਼ਾਰ ਕੀਤਾ। ਤੇ ਜੇ ਲੱਗਿਆ ਕਿ ਹੁਣ ਇਸ ਕੰਡੀਸ਼ਨ ਦੇ ਵਿੱਚ ਹੈਗੇ ਆ ਕਿ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਜ਼ਰੂਰ ਕਰਾਂਗੇ। ਬਸ ਜੀ, ਧੰਨਵਾਦ।